ਹੈਲੋ।
ਹਾਂ ਵੀਰੇ।
ਉਹ ਜਿੰਦਰ, ਕਿੱਥੇ ਆ?
ਘਰੇ ਹੀ ਆ।
ਉਹ ਯਾਰ, ਮੈਂ ਨਾ ਕਦੇ ਗਾਂ ਨਹੀਂ ਸਵਾਈ, ਅੱਟ ਜਾ ਕਰੀ ਜਾਂਦੀ ਆ, ਬਾਈ ਬਣ ਕੇ ਆਈ ਭੱਜ ਕੇ ਯਾਰ।
ਬਾ ਆ ਗਿਆ ਇੱਕ ਮਿੰਟ ਚ ਹੀ।
ਆ ਜਾ, ਆ ਜਾ। ਬਹੁਤ ਦਾ ਬੜਾ ਓਏ।
ਬਹੁਤ ਜ਼ੋਰ ਲਵਾਇਆ, ਸਾਰਾ ਹੀ ਜ਼ੋਰ ਲਵਾ ਗਈ। ਬਹੁਤ ਡਰ, ਕੰਨਾਂ 'ਚ ਫੂਕਾਂ ਮਾਰ ਦਈਏ। ਚੱਲ ਚੰਗਾ, ਮੈਂ ਚੱਲਿਆ ਫਿਰ।
ਚਾਹ ਬਣਾ ਲੈਨੇ, ਆ ਜਾ।
ਨਾ ਨਾ, ਬਸ।
ਸਾਰੇ ਜ਼ੋਰ ਲਵਾਤਾ ਪੁੱਤਾਂ ਦੀ ਨੇ। ਹੁਣ ਐ ਕਰਦਾ, ਕਾਸ ਕੋਲੇ ਜਾਨਾ, ਦੋ ਕਾਰਡ ਲਾ ਕੇ ਮਾੜਾ ਕਰੜਾ ਹੋ ਕੇ ਨਾ ਸਰੀਰ ਦੁਖੀ ਜਾਂਦਾ। ਕਿਵੇਂ ਆ ਬਾਈ?
ਵਧੀਆ ਵਧੀਆ।
ਯਾਰ, ਮੈਂ ਨਾ ਗਾਂ ਸਵਾ ਕੇ ਆਇਆ, ਸਾਰਾ ਜ਼ੋਰ ਲੱਗ ਗਿਆ, ਹੱਡ ਪੈਰ ਦੁਖੀ ਜਾਂਦੇ ਆ। ਐਂ ਕਰ ਬਾਈ ਬਣ ਕੇ ਕਾਰਡ ਲਵਾ ਦੋ।
ਉਹ ਮੈਂ ਹੁਣੇ ਲਾ ਕੇ ਹਟਿਆ, ਇੱਥੇ ਟਰਾਲੀ ਦੇ ਟੂਲ 'ਚ ਪਿਆ ਹੋਊ, ਉੱਥੇ ਹੀ ਪਾਣੀ ਪਿਆ ਹੋਊ। ਕੀ ਦਿੱਤਾ ਫਿਰ ਓਏ?
ਵੱਛੀ ਦਿੱਤੀ, ਵੱਛੀ।
ਚੱਲ ਵਧੀਆ।
ਭਰਾਵਾ, ਸੋਜਾ ਪੈ ਗਿਆ ਮੇਰੇ ਤਾਂ, ਸੌਣ ਲੱਗੇ। ਜਿੰਦਰ ਨੂੰ ਸੱਦਿਆ ਸੀ ਕਾ।
ਅੱਛਾ, ਠੀਕ ਆ, ਸਪੀਕਰ ਤੇ ਲਾ ਦਿਆਂ?
ਹੂੰ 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 ਹੈਲੋ।
ਹਾਂ, ਕਿੱਧਰ ਨਿਕਲਿਆ ਵੇ? ਘਰੇ ਆ ਜਾ, ਗਾਂ ਸੂਈ ਹੈ, ਵੱਛੀ ਸਾਂਭ ਲਾ ਕੇ।
ਉਹ ਮੈਂ ਤਾਂ ਨਾ ਬਾਬੇ ਭਮੱਕੜ ਦਾਸ ਦੇ ਸੁੱਖ ਸੁੱਖੀ ਸੀ ਵੀ ਗਾਂ ਸੁੱਖ ਸ਼ਾਂਤੀ ਨਾਲ ਸੂਪੇ। ਮੈਂ ਤਾਂ ਸੁੱਖ ਦੇਣ ਗਿਆ, ਬਾ ਮੱਥਾ ਟੇਕੀ ਨਾ ਆ ਗਿਆ ਦੋ ਮਿੰਟਾਂ 'ਚ। ਮਾੜਾ ਇੱਕ ਗਾੜ ਹੋਰ ਲਾਣਾ।
ਉਰੇ ਫੜਾ ਓਏ। ਖਾਈ ਭੁੱਕੀ ਐ ਨਾ, ਨਾ ਬਾਬੇ ਦਾ ਲਈ ਐ ਨਾ, ਕਮਾਲ ਆ ਯਾਰ ਤੁਹਾਡੇ ਵਰਗੇ ਲੋਕਾਂ ਤੇ।